ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਵੀ ਜ਼ਿੰਦਗੀ ਵਿੱਚ ਕੁਝ ਨਵਾਂ ਕਰਨਾ ਚਾਹੁੰਦੇ ਹੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਮੰਗਲਵਾਰ ਦੇ ਦਿਨ ਚੁੱਪਚਾਪ ਇਸ ਜਗ੍ਹਾ ਤੇ ਲੌਂਗ ਰੱਖ ਦਿਓ, ਹਰ ਕਸ਼ਟ ਤੋਂ ਮੁਕਤੀ ਮਿਲ ਜਾਵੇਗੀ ਤੇ ਹਨੂਮਾਨ ਜੀ ਦਾ ਆਸ਼ੀਰਵਾਦ ਮਿਲੇਗਾ, ਧਨ ਦੀ ਕਮੀ ਨਹੀਂ ਹੋਵੇਗੀ। ਹਿੰਦੂ ਧਰਮ ਦੇ ਅੰਦਰ ਰੀਤੀ ਰਿਵਾਜ ਮੁਤਾਬਕ ਲੌਂਗ ਦਾ ਬਹੁਤ ਹੀ ਖਾਸ ਮਹੱਤਵ ਹੁੰਦਾ ਹੈ। ਜੋਤਿਸ਼ ਸ਼ਾਸਤਰ ਦੇ ਅੰਦਰ ਲੌਂਗ ਦੇ ਖਾਸ ਉਪਾਅ ਦੱਸੇ ਗਏ ਹਨ, ਜਿਨ੍ਹਾਂ ਨੂੰ ਮੰਗਲਵਾਰ ਦੇ ਦਿਨ ਕਰ ਲਿਆ ਜਾਵੇ ਤਾਂ ਸਿਰਫ ਕਿਸਮਤ ਤੁਹਾਡਾ ਸਾਥ ਦੇਵੇਗੀ, ਬਲਕਿ ਕੋਈ ਵੀ ਸੁਪਨਾ ਹੋਵੇ ਜ਼ਰੂਰ ਪੂਰਾ ਹੁੰਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਲੌਂਗ ਦੇ ਉਹ ਉਪਾਅ ਦੱਸਣ ਜਾ ਰਹੇ ਹਾਂ, ਜਿਨ੍ਹਾਂ ਨੂੰ ਕਰਕੇ ਤੁਹਾਡੇ ਭਾਗ ਚਮਕਣਗੇ। ਦੋਸਤੋ, ਜੇ ਤੁਸੀਂ ਸੰਗਤ ਜੀ, ਜੇ ਤੁਸੀਂ ਕਿਸੇ ਜੋਤਿਸ਼ ਦੇ ਕੋਲ ਜਾਂਦੇ ਹੋ, ਆਪਣੀ ਸਮੱਸਿਆ ਨੂੰ ਦੱਸਦੇ ਹੋ, ਤਾਂ ਉਹ ਜੋ ਵੀ ਉਪਾਅ ਦੱਸਦਾ ਹੈ ਉਹ ਬਹੁਤ ਹੀ ਮਹਿੰਗੇ ਹੁੰਦੇ ਹਨ, ਖਰਚੀਲੇ ਹੁੰਦੇ ਹਨ। ਪਰ ਜੇ ਇਹ ਵੀਡੀਓ ਤੁਸੀਂ ਅੰਤ ਤੱਕ ਜ਼ਰੂਰ ਸੁਣ ਲੈਂਦੇ ਹੋ ਅਤੇ ਇਹਨਾਂ ਉਪਾਅ ਨੂੰ ਕਰ ਲੈਂਦੇ ਹੋ ਜੋ ਵੀ ਵੀਡੀਓ ਵਿੱਚ ਦੱਸੇ ਜਾ ਰਹੇ ਹਨ, ਯਕੀਨ ਕਰਕੇ ਮੰਨਿਓ ਕਿ ਜ਼ਿੰਦਗੀ ਦੀਆਂ ਸਾਰੀਆਂ ਸਮੱਸਿਆਵਾਂ ਤੋਂ ਮੁਕਤੀ ਮਿਲ ਜਾਵੇਗੀ ਅਤੇ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਭਗਵਾਨ ਬਜਰੰਗ ਬਲੀ, ਮਾਂ ਲਕਸ਼ਮੀ, ਵਿਸ਼ਨੂੰ ਜੀ ਦੀ ਪੂਜਾ ਵਿੱਚ ਲੌਂਗ ਦਾ ਪ੍ਰਯੋਗ ਨਾ ਕੀਤਾ ਜਾਵੇ ਤਾਂ ਪੂਜਾ ਅਧੂਰੀ ਰਹਿੰਦੀ ਹੈ। ਸ਼ਾਸਤਰਾਂ ਦੇ ਵਿੱਚ ਇਹ ਸਾਫ਼-ਸਾਫ਼ ਲਿਖਿਆ ਹੈ, ਜੇ ਕੋਈ ਵੀ ਵਿਅਕਤੀ ਹਨੂਮਾਨ ਦੀ ਪੂਜਾ ਚਾਹੁੰਦਾ ਹੈ ਕਿ ਉਹ ਪੂਰਨ ਹੋਵੇ ਤਾਂ ਉਸ ਨੂੰ ਲੌਂਗ ਦਾ ਇਸਤੇਮਾਲ ਕਰਨਾ ਹੀ ਚਾਹੀਦਾ ਹੈ, ਕਿਉਂਕਿ ਲੌਂਗ ਹਨੂਮਾਨ ਜੀ ਨੂੰ ਬਹੁਤ ਪਿਆਰਾ ਹੈ। ਤੁਸੀਂ ਸੋਚ ਰਹੇ ਹੋਵੋਗੇ ਕਿ ਲੌਂਗ ਹਨੂਮਾਨ ਜੀ ਨੂੰ ਕਿਉਂ ਪਿਆਰਾ ਹੈ। ਹਨੂਮਾਨ ਜੀ ਦਾ ਜੋ ਸ਼ਸਤਰ ਹੈ ਉਸ ਦਾ ਆਕਾਰ ਬਿਲਕੁਲ ਲੌਂਗ ਵਰਗਾ ਹੁੰਦਾ ਹੈ, ਇਸ ਲਈ ਲੌਂਗ ਪਿਆਰਾ ਹੈ। ਜੇ ਤੁਸੀਂ ਮੰਗਲਵਾਰ ਦੇ ਦਿਨ ਲੌਂਗ ਦਾ ਉਪਾਅ ਕਰਦੇ ਹੋ ਤਾਂ ਹਨੂਮਾਨ ਜੀ ਦਾ ਆਸ਼ੀਰਵਾਦ ਅਤੇ ਵਰਦਾਨ ਪ੍ਰਾਪਤ ਹੁੰਦਾ ਹੈ। ਲੌਂਗ ਦੇ ਉਪਾਅ ਮੰਗਲਵਾਰ ਨੂੰ ਸਹੀ ਤਰੀਕੇ ਨਾਲ ਸਹੀ ਸਮੇਂ ਤੇ ਕੀਤੇ ਜਾਣ ਤਾਂ ਇਹ ਉਪਾਅ ਕਦੇ ਵੀ ਖਾਲੀ ਨਹੀਂ ਜਾਂਦੇ। ਤੁਸੀਂ ਦੇਖਿਆ ਹੀ ਹੋਵੇਗਾ ਕਿ ਪੂਜਾ ਪਾਠ ਵਿੱਚ ਲੌਂਗ ਦਾ ਪ੍ਰਯੋਗ ਜ਼ਰੂਰ ਹੁੰਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਲੌਂਗ ਦੇ ਉਪਾਅ ਦੱਸਣ ਜਾ ਰਹੇ ਹਾਂ, ਜਿਸ ਨੂੰ ਨੌਕਰੀ ਦੀ ਤਲਾਸ਼, ਜੇ ਤੁਸੀਂ ਨੌਕਰੀ ਦੀ ਤਲਾਸ਼ ਕਰ ਰਹੇ ਹੋ, ਨੌਕਰੀ ਮਿਲ ਜਾਵੇਗੀ। ਜੋ ਵਪਾਰ ਬੰਦ ਪਿਆ ਹੈ ਉਹ ਚੱਲ ਪਵੇਗਾ। ਜੇ ਕਿਸੇ ਬਿਮਾਰੀ ਨੇ ਫੜਿਆ ਹੈ ਤਾਂ ਉਸ ਤੋਂ ਮੁਕਤੀ ਮਿਲੇਗੀ। ਧਨ ਆਉਣਾ ਬੰਦ ਹੋ ਗਿਆ ਹੈ ਤਾਂ ਉਸ ਦੇ ਬੰਦ ਰਸਤੇ ਖੁੱਲ੍ਹ ਜਾਣਗੇ। ਧਨ ਰੁਕਿਆ ਹੈ ਤਾਂ ਟਿਕੇਗਾ। ਤੁਹਾਡੇ ਮੰਗਲ ਗ੍ਰਹਿ ਵਧੀਆ ਹੋਣਗੇ। ਜਿਸ ਕੰਮ ਨੂੰ ਵੀ ਕਰੋਗੇ ਉਹ ਸਫਲ ਹੋਵੇਗਾ। ਜੇ ਤੁਸੀਂ ਚਾਹੁੰਦੇ ਹੋ ਕਿ ਹਨੂਮਾਨ ਦਾ ਆਸ਼ੀਰਵਾਦ ਤੁਹਾਡੇ ਪਰਿਵਾਰ ਤੇ ਸਦਾ ਹੀ ਬਣਿਆ ਰਹੇ ਤਾਂ ਇਹ ਉਪਾਅ ਜ਼ਰੂਰ ਕਰੋ। ਸੰਗਤ ਜੀ, ਵੀਡੀਓ ਨੂੰ ਪੂਰਾ ਸੱਚੀ ਸ਼ਰਧਾ ਦੇ ਨਾਲ ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਕਰੋ।
ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੀ ਹਾਜ਼ਰੀ ਵਾਹਿਗੁਰੂ ਲਿਖ ਕੇ ਜ਼ਰੂਰ ਲਗਵਾਓ ਜੀ। ਕੁਝ ਉਪਾਅ ਤਾਂ ਤੰਤਰ ਸ਼ਾਸਤਰ ਵਿੱਚ ਦੱਸੇ ਗਏ ਹਨ ਅਤੇ ਕੁਝ ਜੋਤਿਸ਼ ਸ਼ਾਸਤਰ ਦੇ ਨਾਲ ਕਿ ਕਿਸ ਉਪਾਅ ਨੂੰ ਕਿਸ ਮਹੂਰਤ ਦੇ ਵਿੱਚ ਕਰਨਾ ਹੈ, ਕਿਸ ਕਿਰਿਆ ਅਨੁਸਾਰ ਕਰਨਾ ਹੈ, ਇਸ ਗੱਲ ਦਾ ਖਾਸ ਤੁਸੀਂ ਧਿਆਨ ਰੱਖਣਾ ਹੈ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਉਪਾਅ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾ ਉਪਾਅ ਹੈ ਜੀ ਧਨ ਨੂੰ ਪ੍ਰਾਪਤ ਕਰਨ ਦਾ। ਜੇ ਜ਼ਿੰਦਗੀ ਵਿੱਚ ਧਨ ਆਉਣਾ ਬੰਦ ਹੋ ਗਿਆ ਹੈ, ਤੁਹਾਡੀ ਆਮਦਨ ਰੁਕੀ ਹੈ, ਤੁਸੀਂ ਆਰਥਿਕ ਕਸ਼ਟਾਂ ਦੇ ਵਿੱਚ ਫਸੇ ਹੋ, ਕੋਈ ਕਰਜ਼ਾ ਲਿਆ ਹੋਇਆ ਹੈ ਅਤੇ ਉਸ ਦਾ ਭੁਗਤਾਨ ਕਰ ਰਹੇ ਹੋ ਪਰ ਮੁਕਤ ਨਹੀਂ ਹੈ, ਕਰਜ਼ੇ ਹੇਠਾਂ ਦੱਬੇ ਹੋਏ ਹੋ, ਤਾਂ ਇਹ ਉਪਾਅ ਕਰੋ। ਇਸ ਨਾਲ ਆਰਥਿਕ ਕਸ਼ਟ ਨਸ਼ਟ ਹੋ ਜਾਣਗੇ ਤੇ ਧਨ ਆਉਣਾ ਸ਼ੁਰੂ ਹੋਵੇਗਾ। ਇਹ ਉਪਾਅ ਤੁਹਾਨੂੰ ਲਗਾਤਾਰ 5 ਮੰਗਲਵਾਰ ਕਰਨਾ ਹੋਵੇਗਾ। ਇਹਨਾਂ 5 ਮੰਗਲਵਾਰ ਦੇ ਵਿੱਚ ਤੁਸੀਂ ਤਾਮਸਿਕ ਭੋਜਨ ਨਹੀਂ ਕਰ ਸਕਦੇ, ਭਾਵ ਕਿ ਮਾਸ, ਮੱਛੀ, ਆਂਡਾ, ਸ਼ਰਾਬ ਆਦਿ ਪੂਰੀ ਤਰ੍ਹਾਂ ਛੱਡਣਾ ਹੋਵੇਗਾ। ਪਹਿਲੇ ਮੰਗਲਵਾਰ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਤੁਹਾਨੂੰ ਲਾਲ ਰੰਗ ਦੇ ਕੱਪੜੇ ਪਾਉਣੇ ਹਨ। ਭਗਵਾਨ ਬਜਰੰਗ ਬਲੀ ਨੂੰ ਲਾਲ ਰੰਗ ਬਹੁਤ ਪਸੰਦ ਹੈ। ਇੱਕ ਚਮਕੀਲੇ ਤੇਲ ਦਾ ਦੀਵਾ ਲੈਣਾ ਹੈ, ਇੱਕ ਸਧਾਰਨ ਲਾਲ ਕੱਪੜਾ ਲੈਣਾ ਹੈ, ਇੱਕ ਕੱਚ ਜਾਂ ਪਲਾਸਟਿਕ ਦੀ ਸੀਸੀ ਲੈਣੀ ਹੈ, ਉਸ ਵਿੱਚ ਨਮਕ ਪਾ ਦੇਣਾ ਹੈ। ਫਿਰ ਹਨੂੰਮਾਨ ਜੀ ਦੇ ਸਾਹਮਣੇ ਬੈਠਣਾ ਹੈ। ਸਭ ਤੋਂ ਪਹਿਲਾਂ ਦੀਵਾ ਜਗਾਉਣਾ ਹੈ, ਲਾਲ ਕੱਪੜਾ ਵਿਛਾ ਦੇਣਾ ਹੈ, ਉਸ ਕੱਪੜੇ ਉੱਤੇ ਨਮਕ ਵਾਲੀ ਸ਼ੀਸ਼ੀ ਰੱਖਣੀ ਹੈ। ਫਿਰ ਦੀਵਾ ਬੁਝਾਉਣ ਤੋਂ ਬਾਅਦ ਹਨੂੰਮਾਨ ਜੀ ਦਾ ਬੀਜ ਮੰਤਰ 108 ਵਾਰ ਜਪਣਾ ਹੈ, ਕਿਉਂਕਿ ਭਗਵਾਨ ਸ਼ਿਵ ਜੀ ਅਤੇ ਹਨੂੰਮਾਨ ਜੀ ਦੀ ਪੂਜਾ ਵਿੱਚ 108 ਅੰਕ ਦਾ ਪ੍ਰਯੋਗ ਹੁੰਦਾ ਹੈ। ਇਸ ਤਰ੍ਹਾਂ ਪੂਜਾ ਸਿੱਧ ਹੋ ਜਾਂਦੀ ਹੈ। ਫਿਰ ਲੌਂਗ ਨੂੰ ਖਾਲੀ ਸ਼ੀਸ਼ੀ ਵਿੱਚ ਪਾ ਕੇ ਬੰਦ ਕਰ ਦਿਓ। ਲਾਲ ਕੱਪੜੇ ਨਾਲ ਉਸ ਦੀ ਪੋਟਲੀ ਬਣਾ ਕੇ ਆਪਣੀ ਤਿਜੋਰੀ ਵਿੱਚ ਰੱਖ ਦਿਓ। ਇਹ 5 ਮੰਗਲਵਾਰ ਕਰਨਾ ਹੈ। ਦੂਜਾ ਉਪਾਅ ਹੈ ਜੀ ਘਰ ਦੀ ਬਰਕਤ ਦਾ। ਜੇ ਤੁਹਾਡੇ ਘਰ ਦੀ ਬਰਕਤ ਰੁਕ ਗਈ ਹੈ, ਉੱਨਤੀ ਨਹੀਂ ਹੋ ਰਹੀ, ਘਰ ਵਿੱਚ ਲੜਾਈ ਝਗੜੇ ਚੱਲ ਰਹੇ ਹਨ, ਤਾਂ ਮੰਗਲਵਾਰ ਨੂੰ ਇਹ ਉਪਾਅ ਕਰੋ। 3 ਮੰਗਲਵਾਰ ਤੋਂ ਬਾਅਦ ਘਰ ਵਿੱਚ ਬਰਕਤ ਆਵੇਗੀ, ਲੜਾਈ ਝਗੜਾ ਖਤਮ ਹੋਵੇਗਾ। ਮੰਗਲਵਾਰ ਸ਼ਾਮ ਸੂਰਜ ਡੁੱਬਣ ਤੋਂ ਬਾਅਦ ਘਰ ਦੀ ਮੁੱਖ ਦੀਵਾਰ ਤੇ ਹਰ ਕੋਨੇ ਵਿੱਚ ਸਰ੍ਹੋਂ ਦੇ ਤੇਲ ਦੇ ਦੀਵੇ ਜਗਾਉਣੇ ਹਨ। ਹਰ ਦੀਵੇ ਵਿੱਚ 4 ਲੌਂਗ ਪਾਉਣੇ ਹਨ। 3 ਮੰਗਲਵਾਰ ਇਹ ਉਪਾਅ ਕਰੋ। ਇਸ ਨਾਲ ਘਰ ਦੀ ਸਾਰੀ ਨਕਾਰਾਤਮਕ ਊਰਜਾ ਖਤਮ ਹੋ ਜਾਵੇਗੀ। ਤੀਜਾ ਉਪਾਅ ਹੈ ਜੀ ਬੰਦ ਪਿਆ ਵਪਾਰ ਚਲਾਉਣ ਦਾ। ਜੇ ਪਹਿਲਾਂ ਤੁਹਾਡਾ ਵਪਾਰ ਬੰਦ ਚੱਲਦਾ ਸੀ ਪਰ ਹੁਣ ਠੱਪ ਹੈ, ਜੇ ਪਹਿਲਾਂ ਤੁਹਾਡਾ ਵਪਾਰ ਵਧੀਆ ਚੱਲਦਾ ਸੀ ਪਰ ਹੁਣ ਠੱਪ ਹੋ ਗਿਆ ਹੈ, ਤਾਂ ਤੁਸੀਂ ਚਾਹੁੰਦੇ ਹੋ ਕਿ ਵਪਾਰ ਫੇਰ ਚੱਲ ਪਵੇ, ਤਾਂ ਮੰਗਲਵਾਰ ਦੇ ਦਿਨ ਇਹ ਉਪਾਅ ਕਰੋ।
ਇਹ ਕੰਮ ਦਿਨ ਦੇ ਸਮੇਂ ਕਰਨਾ ਹੈ, ਸੂਰਜ ਡੁੱਬਣ ਤੋਂ ਪਹਿਲਾਂ। ਇੱਕ ਲਾਲ ਕੱਪੜਾ ਲਵੋ ਤੇ 15 ਗੁਲਾਬ ਦੀਆਂ ਗੋਟੀਆਂ ਲਵੋ, 11 ਲੌਂਗ ਲਵੋ। ਲਾਲ ਕੱਪੜੇ ਵਿੱਚ 15 ਗੁਲਾਬ ਦੀਆਂ ਗੋਟੀਆਂ ਤੇ 11 ਲੌਂਗ ਰੱਖ ਕੇ ਪੋਟਲੀ ਬਣਾ ਲਵੋ। ਫਿਰ ਹਨੂਮਾਨ ਦੇ ਮੰਦਰ ਵਿੱਚ ਜਾਓ ਤੇ ਚਮੇਲੀ ਤੇ ਤੇਲ ਦਾ ਦੀਵਾ ਜਗਾਓ। ਇਹ ਪੋਟਲੀ ਹਨੂਮਾਨ ਜੀ ਦੇ ਕੋਲ ਰੱਖੋ ਅਤੇ ਥੋੜ੍ਹੀ ਦੇਰ ਬਾਅਦ ਉਸ ਪੋਟਲੀ ਨੂੰ ਆਪਣੇ ਵਪਾਰਿਕ ਸਥਾਨ ਤੇ ਰੱਖ ਦਿਓ। ਇਹ ਕਿਸੇ ਵੀ ਮੰਗਲਵਾਰ ਕਰੋ, ਤੁਹਾਡਾ ਵਪਾਰ ਫਿਰ ਚੱਲ ਪਵੇਗਾ। ਚੌਥਾ ਉਪਾਅ ਹੈ ਜੀ ਮੰਗਲ ਗ੍ਰਹਿ ਮਜ਼ਬੂਤ ਕਰਨ ਦਾ। ਜਿਸ ਵਿਅਕਤੀ ਦਾ ਮੰਗਲ ਗ੍ਰਹਿ ਮਜ਼ਬੂਤ ਹੁੰਦਾ ਹੈ, ਉਹ ਜੇ ਕੋਈ ਫੈਸਲਾ ਲੈਂਦਾ ਹੈ, ਉਸ ਨੂੰ ਫਾਇਦਾ ਹੁੰਦਾ ਹੈ। ਪਰ ਜੇ ਮੰਗਲ ਗ੍ਰਹਿ ਕਮਜ਼ੋਰ ਹੋਵੇ ਤਾਂ ਕਿੰਨੀ ਵੀ ਕੋਸ਼ਿਸ਼ ਕਰ ਲਵੋ, ਉੱਨਤੀ ਨਹੀਂ ਹੁੰਦੀ। ਜੇ ਮੰਗਲ ਗ੍ਰਹਿ ਸਾਥ ਦੇਵੇ ਤਾਂ ਗਲਤ ਫੈਸਲੇ ਵੀ ਫਾਇਦਾ ਕਰ ਜਾਂਦੇ ਹਨ। ਮੰਗਲ ਗ੍ਰਹਿ ਦੇ ਸੁਆਮੀ ਹਨੂਮਾਨ ਜੀ ਹਨ। ਤੀਸਰਾ ਮੰਗਲਵਾਰ, ਤਿੰਨ ਮੰਗਲਵਾਰ ਇਹ ਉਪਾਅ ਕਰੋ। ਇਹਨਾਂ ਤਿੰਨ ਮੰਗਲਵਾਰ ਨੂੰ ਤਾਮਸਿਕ ਭੋਜਨ ਨਾ ਕਰੋ। ਮੰਗਲਵਾਰ ਸਵੇਰੇ ਇਸ਼ਨਾਨ ਕਰਨ ਤੋਂ ਬਾਅਦ ਇੱਕ ਤਾਂਬੇ ਦਾ ਲੋਟਾ ਲਵੋ, ਉਸ ਵਿੱਚ ਗੰਗਾ ਜਲ ਜਾਂ ਸਧਾਰਨ ਪਾਣੀ ਭਰ ਲਵੋ। ਫਿਰ ਕਿਸੇ ਪਿੱਪਲ ਦੇ ਦਰਖਤ ਦੇ ਕੋਲ ਜਾਓ, ਦੋ ਲੌਂਗ ਉਸ ਕੋਲ ਸੁੱਟੋ, ਤਿੰਨ ਪਰਕਰਮਾ ਕਰੋ ਤੇ ਫਿਰ ਘਰ ਵਾਪਸ ਆ ਜਾਓ। ਇਹ ਪੰਜ ਮੰਗਲਵਾਰ ਕਰੋ, ਤੁਹਾਡਾ ਮੰਗਲ ਗ੍ਰਹਿ ਸਾਥ ਦੇਵੇਗਾ। ਜਿਹੜੇ ਵੀ ਫੈਸਲੇ ਕਰੋਗੇ, ਉਹ ਫਾਇਦੇਮੰਦ ਹੋਣਗੇ। ਬਜਰੰਗ ਬਲੀ ਦੀ ਕਿਰਪਾ ਤੁਹਾਡੇ ਉੱਤੇ ਬਣੀ ਰਹੇਗੀ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।